ਲੁਧਿਆਣੇ 'ਚ ਟੀਮ ਇਨਸਾਫ ਵੱਲੋਂ ਕੇਬਲ ਮਾਫੀਆ ਖਿਲਾਫ ਜੰਗ ਕਾਬਲੇ ਤਾਰੀਫ ਹੈ... ਸੋਮਵਾਰ ਨੂੰ ਟੀਮ ਇਨਸਾਫ ਦੇ ਲੀਡਰ ਅਤੇ ਐਮ.ਐਲ.ਏ. ਸਿਮਰਜੀਤ ਸਿੰਘ ਬੈਂਸ ਅਤੇ ਉਹਨਾਂ ਦੇ ਸਾਥੀਆਂ ਉੱਤੇ ਪੁਲਿਸ ਨੇ ਲਾਠੀਚਾਰਜ ਕੀਤਾ ਅਤੇ ਉਹਨਾਂ ਨੂੰ ਹਿਰਾਸਤ 'ਚ ਲੈ ਲਿਆ... ਉਹ ਫਾਸਟਵੇ ਵੱਲੋਂ ਜ਼ੀ ਪੰਜਾਬੀ ਚੈਨਲ ਨੂੰ ਕੇਬਲ ਉੱਤੇ ਬਲਾਕ ਕਰਨ ਖਿਲਾਫ ਮੁਜ਼ਾਹਰਾ ਕਰ ਰਹੇ ਸਨ... ਉਹਨਾਂ ਖਿਲਾਫ ਪੁਲਿਸ ਨੇ ਕਈ ਧਾਰਾਵਾਂ ਲਾ ਦਿੱਤੀਆਂ ਨੇ, ਜਿਸ 'ਚ ਆਈ.ਪੀ.ਸੀ. ਦੀ 332 ਧਾਰਾ ਵੀ ਸ਼ਾਮਲ ਹੈ... ਇਸ ਤਹਿਤ ਉਹਨਾਂ ਉੱਤੇ ਇਲਜ਼ਾਮ ਹੈ ਕਿ ਉਹ ਸਰਕਾਰੀ ਕਰਮਚਾਰੀਆਂ ਨੂੰ ਆਪਣਾ ਕੰਮਕਾਜ ਕਰਨ ਤੋਂ ਰੋਕ ਰਹੇ ਸਨ... ਮੈਂ ਪੁਲਿਸ ਨੂੰ ਅਤੇ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਬੈਂਸ ਅਤੇ ਉਹਨਾਂ ਦੇ ਸਾਥੀਆਂ ਉੱਪਰ ਤਾਂ ਕੇਸ ਦਰਜ ਕਰ ਦਿੱਤਾ ਹੈ, ਪਰ ਕੀ ਫਾਸਟਵੇ ਉੱਪਰ ਕੋਈ ਕੇਸ ਨਹੀਂ ਬਣਦਾ? ਜੇ ਬੈਂਸ ਸਰਕਾਰੀ ਕਰਮਚਾਰੀ ਨੂੰ ਡਿਊਟੀ ਤੋਂ ਰੋਕ ਰਿਹਾ ਸੀ, ਤਾਂ ਫਾਸਟਵੇ ਦਾ ਗੁਨਾਹ ਤਾਂ ਕਿਤੇ ਜ਼ਿਆਦਾ ਸੰਗੀਨ ਹੈ... ਉਹ ਤੇ ਲੋਕਾਂ ਨੂੰ ਆਪਣੇ ਨਿੱਜੀ ਹੱਕਾਂ ਤੇ ਅਧਿਕਾਰਾਂ ਤੋਂ ਵਾਂਝਾ ਕਰ ਰਹੇ ਨੇ... ਬੋਲਣ ਦੀ ਆਜ਼ਾਦੀ ਤਾਂ ਸਾਡੇ ਸੰਵਿਧਾਨ ਵਿੱਚ ਦਰਜ ਹੈ ਅਤੇ ਇਸ ਨੂੰ ਰੋਕਣਾ ਇੱਕ ਸੰਵਿਧਾਨਿਕ ਜੁਰਮ ਹੈ... Freedom of speech and expression ਦੀ ਗੱਲ ਮੈਂ ਕਰ ਰਿਹਾ। ਇਸੇ ਹੀ ਮਸਲੇ ਉੱਤੇ ਆਪ ਦੇ ਅਤੇ ਕਾਂਗਰਸ ਦੇ ਲੀਡਰਾਂ ਨੇ ਵੀ ਲੋਕ ਸਭਾ ਵਿੱਚ ਇਕੱਠੇ ਮਸਲਾ ਚੁੱਕਿਆ ਹੈ... ਉਹਨਾਂ ਇਸ ਸਭ ਵਾਸਤੇ ਪੰਜਾਬ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੂੰ ਸਿੱਧੇ ਤੌਰ ਤੇ ਜ਼ਿੰਮੇਵਾਰ ਠਹਿਰਾਇਆ ਹੈ, ਕਿਉਂਕਿ ਪ੍ਰੈਸ ਦੀ ਆਜ਼ਾਦੀ ਦਾ ਸਿੱਧਾ ਅਸਰ ਪੰਜਾਬ ਦੀਆਂ 2017 ਚੋਣਾਂ ਤੇ ਪੈਣਾ ਹੈ... ਸਾਰੀਆਂ ਪਾਰਟੀਆਂ ਨੂੰ ਅਤੇ ਸਾਰੇ ਮੀਡੀਆ ਅਦਾਰਿਆਂ ਨੂੰ ਇਸ ਮਸਲੇ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਤੇ ਚੁੱਕਣਾ ਚਾਹੀਦਾ... ਜੋ ਅੱਜ ਇੱਕ ਅਦਾਰੇ ਨਾਲ ਹੋ ਰਿਹਾ, ਉਹ ਕੱਲ ਦੂਜੇ ਨਾਲ ਵੀ ਹੋ ਸਕਦਾ ਹੈ, ਕਿਉਂਕਿ free media ਇਨੀਸ਼ੀਏਟਿਵ ਨੇ ਇਸ ਮਸਲੇ ਨੂੰ ਆਪਣੇ ਢੰਗ ਨਾਲ ਚੁੱਕਿਆ ਹੈ, ਉਸ ਨੂੰ ਬੇਹੱਦ ਹੁੰਗਾਰਾ ਮਿਲ ਰਿਹਾ ਹੈ... ਸਾਡੀ ਕੋਸ਼ਿਸ਼ ਹੈ ਕਿ ਇਸ ਮਸਲੇ ਨੂੰ ਲੈ ਕੇ ਹਾਈ ਕੋਰਟ ਅਤੇ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਜਾਏ... ਇਸ ਮੁਹਿੰਮ ਵਾਸਤੇ ਸਾਨੂੰ ਤੁਹਾਡੀ ਮਦਦ ਦੀ ਲੋੜ ਹੈ... ਵੈਸੇ ਵੀ ਇਹ ਜਿਹੜਾ ਸਾਰਾ ਮਸਲਾ ਵਾ, ਇਹਦੇ ਤੇ ਰਾਜ ਪੱਧਰ ਤੇ, ਸਿਰਫ ਲੁਧਿਆਣਾ 'ਚ ਨਹੀਂ, ਰਾਜ ਪੱਧਰ ਤੇ ਜੰਗ ਛੇੜਨ ਦੀ ਲੋੜ ਹੈ।